पियो शर्मा मुर्मा मुबा मुबा पाप शर्मा मुश्वत बंदो बंदि बंदि रिश्वतोरी बंदो रिश्वत बंदो बंदि करो बंद ਮੈਂ ਅਜੀਬ ਪਪਨੇਜਾ ਸਾਡੀ ਸਿੱਧੂਪੁਰ ਦੀ ਜਥੇਬੰਦੀ ਹੈ ਮੈਂ ਆਪਣੇ ਪਿੰਡ ਦਾ ਨੰਬਰਦਾਰ ਵੀ ਹਾਂ ਭਾਈ ਸਾਹਿਬ ਪਿਛਲੇ 14 ਮਹੀਨਿਆਂ ਤੋਂ ਇਸ ਦਫਤਰ ਤੇ ਗੇੜੇ ਘੱਡ ਰਿਹਾ ਤੇ ਅੱਜ 14ਵਾਂ ਹੀ ਚੱਕਰ ਹੈ ਹਰ ਇੱਕ ਮੇਰੀ ਇਨਕੁਆਰੀ ਸਾਰਾ ਕੁਝ ਸਭ ਚੀਜ਼ ਓਕੇ ਹੈ ਅੱਜ ਵੀ ਐਪਲੀਕੇਸ਼ਨ ਲਿਖਾ ਕੇ ਲਿਆ ਆ ਆਪਣਾ ਪਿਛਲੇ 15-20 ਦਿਨ ਪਹਿਲੇ ਵੀ ਆਇਆ ਸੀਗਾ ਉਸ ਦਿਨ ਕਹਿੰਦੇ ਸਾਡਾ ਸਰਵਰ ਡਾਊਨ ਹੈ ਐਪਲੀਕੇਸ਼ਨ ਦੇ ਦਿਓ 10 ਦਿਨਾਂ ਵਿੱਚ ਪਹੁੰਚ ਜਾਏਗਾ ਕੋਈ ਨਹੀਂ ਪਹੁੰਚਿਆ ਅੱਜ ਫਿਰ ਐਪਲੀਕੇਸ਼ਨ ਲਗਾ ਕੇ ਲਿਆ ਮੈਂ ਕਿਹਾ ਵੀ ਆਰਪੀ ਸਾਹਿਬ ਨੂੰ ਮਿਲਾ ਦਿਓ ਆਰਪੀ ਸਾਹਿਬ ਕਹਿੰਦੇ ਤੁਹਾਡੀ ਤਾਂ ਹੈਗੀ ਕਲੀਅਰ ਹੈ ਪਹੁੰਚ ਜਾਏਗਾ ਕਰੇ ਉਹ ਪਹੁੰਚਦੇ ਪਹੁੰਚਦੇ ਵਿੱਚ ਹੀ ਅੱਜ ਡੇਢ ਸਾਲ ਹੋ ਚੱਲਿਆ ਹਾਲੇ ਤੱਕ ਸਾਡਾ ਪਾਸਪੋਰਟ ਸਾਡੇ ਨੇ ਮਿਲਿਆ ਅਸੀਂ ਮੇਰਾ ਬੱਚਾ ਬਾਹਰ ਹੈ ਅਸੀਂ ਬੱਚੇ ਕੋਲ ਜਾਣਾ ਹੈ ਇਹ ਪਾਸਵਰਡ ਹੀ ਨਹੀਂ ਬਣਾ ਕੇ ਦੇ ਰਹੇ ਅਗਲਾ ਸੈਸ਼ਨ ਦਾ ਬਾਕੀ ਸਾਰੀ ਆਪਣਾ ਬਾਤ ਦਿਖਾਣੀ ਹੋਗੀ ਸਾਰੀ ਸਾਰੀ ਕਾਰਨ ਬਸ ਸਾਰਾ ਕ੍ਰਿਪਟ ਹੈਗਾ ਇੱਥੇ ਸਾਰਾ ਸਿਸਟਮ ਉਹ ਜਿਹੜਾ ਦੂਜਾ ਆਫਿਸ ਹੈ ਆਪਣੇ ਮਾਲਟਾਉਨ ਵਾਲਾ ਉਹਦੇ ਨਾਲ ਗਲੀ ਵਿੱਚ ਇੱਕ ਹੈਗਾ ਬੰਦਾ ਫੋਟੋਸਟੇਟ ਦਾ ਕੰਮ ਕਰਦਾ ਉਹਦੇ ਉਹ ਮਤਲਬ ਨਾ ਏਜੰਟ ਵੀ ਹੈ ਇਹਨਾਂ ਦਾ ਮੈਂ ਉਹਦੇ ਕੋਲ ਗਿਆ ਮੈਂ ਕਿਹਾ ਫੋਟੋ ਸੈਟ ਕਰਾਣ ਆ ਸੇ ਕਾਵੇ ਗਿਆ ਮੈਂ ਕਿਹਾ ਫੋਟੋ ਸੈਟ ਕਰੀਂ ਕਹਿੰਦੇ ਕਿਵੇਂ ਜੀ ਮੈਂ ਕਿਹਾ ਜੀ ਆ ਆਪਣਾ ਰੁੱਲਦੇ ਪਏ ਯਾਰ ਕਹਿੰਦਾ ਲਓ ਜੀ ਮੈਂ ਕਰਾ ਦੇਣਾ ਗੱਲ ਹੀ ਕੋਈ ਨਹੀਂ ਮੈਂ ਕਿਹਾ ਜੀ ਇੱਕ ਮੇਰੀ ਵਾਈਫ ਦਾ ਤੇ ਇੱਕ ਮੇਰਾ ਕਹਿੰਦਾ ਕਰਾ ਦੇਣਾ ਮੈਂ ਕਿਹਾ ਬੋਲ ਪੈਸੇ ਕਹਿੰਦਾ ਜੀ 50 5000 ਰੁਪਏ ਨਗਦ ਕੈਸ਼ ਦੇ ਦਿਓ ਮੈਂ ਆਪਣਾ ਆ ਨਹੀਂ ਲੈਣੇ ਆਪਣਾ ਨਾ ਗੂਗਲ ਪੇ ਲੈਣੇ ਨਾ ਚੈੱਕ ਲੈਣਾ ਕੈਸ਼ ਦੇ ਦਿਓ ਪੰਜਵੇਂ ਦਿਨ ਤੁਹਾਡੇ ਘਰੇ ਹੋਏਗਾ ਪਾਸਪੋਰਟ ਮੇਰਾ ਕੰਮ ਜੈਨੂਇਨ ਸੀਗਾ ਮੈਂ ਉਹਨੂੰ ਪੈਸੇ ਨਹੀਂ ਦਿੱਤੇ ਤੇ ਹਾਲੇ ਤੱਕ ਵੀ ਮੈਂ ਰੁੱਲਦਾ ਹੀ ਪਿਆ ਸਵੇਰੇ 3 ਵਜੇ ਉੱਠਿਆ ਸਾਡੇ ਆਪਣਾ 250 ਕਿਲੋ ਮੀਟਰ ਚੱਲ ਕੇ ਫਾਜ਼ਿਲਗਾ ਤੱਕ ਆਇਆ ਤੇ ਇੱਥੇ ਆ ਕੇ ਇਹ ਹੀ ਹਾਲਾਤ ਹੋ ਰਹੇ ਨੇ ਬਿਲਕੁਲ ਹੁਣ ਤਾਂ ਕਰੇ ਹੋਣਾ ਸੀਗਾ ਬਿਲਕੁਲ ਹੋਣਾ ਸੀਗਾ ਬਿਲਕੁਲ ਹੋਣਾ ਸੀਗਾ ਸਭ ਮਿਲੇ ਹੋਏ ਨੇ ਜੀ ਮਿਲਿੰਦ ਤੋਂ ਬਗੈਰ ਤਾਂ ਕੰਮ ਹੀ ਨਹੀਂ ਹੁੰਦਾ ਜੀ ਐਵੇਂ ਉਹ ਆਪਣਾ ਕੱਲ੍ਹਕ ਤੋਂ ਆਪਣਾ ਬਣਾ ਕੇ ਦੇ ਦੇਗਾ ਕਰੋ ਥੋੜਾ ਨੇ ਬਣਾ ਕੇ ਦੇਣਾ ਹੈ ਆਫਿਸ ਤੋਂ ਹੀ ਬਣ ਕੇ ਜਾਣਾ ਹੈ ਨਾ ਜੀ ਉਦੋਂ ਦਾ ਇੱਕ ਮਿੰਟੇ ਬਣ ਜਾ ਕੇ ਪੰਜਵਾਂ ਦਿਨ ਘਰੇ ਪਹੁੰਚ ਵੀ ਦੇਣੇ ਲੋਕਾਂ ਦੇ ਪੈਸੇ ਲੈ ਕੇ ਕਿਸਾਨ ਸਪੈਸ਼ਲ ਕਮੇਟੀ ਪੰਜਾਬ ਕੋਟ ਬੁੱड्डा ਦਾ ਮੈਂ ਜ਼ੋਨ ਪ੍ਰਧਾਨ ਮੰਗਲ ਸਿੰਘ ਰਾਮਪੁਰਾ ਜੀ ਕਿੱਥੇ ਪਹੁੰਚੀਓ ਤੇ ਕੋਈ ਧਰਨਾ ਲਗਾਇਆ ਗਿਆ ਧਰਨਾ ਅਜਤੋਂ 3-4 ਮਹੀਨੇ ਪਹਿਲਾਂ ਅਸੀਂ ਬੱਚਿਆਂ ਦੇ ਪਾਸਪੋਰਟ ਬਣਾਣੇ ਦੁੱਤੇ ਸੀ ਉਥੇ ਫੋਟੋ ਵੀ ਲੱਤ ਗਈ ਤੇ ਜਦੋਂ ਫੇਰ ਉਸੇ ਹੀ ਗਏ ਆ ਉਹ ਆਂਦੇ ਤੁਹਾਡਾ ਪਾਸਪੋਰਟ ਇਸੇ ਗਲਤ ਆ ਪੁਰਾਣੀ ਦਫ਼ਤਰੀ ਇਸੇ ਆਏ ਆ ਅੱਜ ਤੋਂ 2 ਮਹੀਨੇ ਹੋ ਗਏ ਫੇਰੇ ਮਾਰਦਿਆਂ ਨੂੰ ਪਹਿਲਾਂ ਉਹਨਾਂ ਨੇ ਟੋਕ ਲਾਉ ਟੋਕ ਲਿਆ ਸਾਰੀ ਢਾੜੀ ਇਦਾਂ ਲੰਘੀ ਫੇਰ 15 ਦਿਨਾਂ ਬਾਅਦ ਆਏ ਆਂਦੇ ਤੁਹਾਡੇ ਘਰ ਪਾਸਪੋਰਟ ਚਲ ਜਾਊਗਾ ਉਦੋਂ ਬਾਅਦ ਫੇਰ ਇੱਕ ਨਹੀਂ ਆਏ ਅੱਜ ਫੇਰ ਆਏ ਆ ਫੇਰ ਆਂਦੇ ਲੈਨ ਚ ਲੱਗੋ ਫੇਰ ਲੈਨ ਚ ਲੱਗੇ ਆ ਫੇਰ ਆਂਦੇ ਤੁਹਾਡੀ ਇਨਕੁਆਰੀ ਗਲਤੀ ਆ ਇਹ ਐਸਪੀ ਸਾਹਿਬ ਦੇ ਦਫ਼ਤਰੇ ਉੱਥੇ ਗਏ ਆ ਉਹ ਆਂਦੇ ਅਫਸਰ ਇੱਥੇ ਸਾਡੇ ਕੋਲ ਨਹੀਂ ਆਈ ਉਸ ਤੋਂ ਹੋ ਕੇ ਫੇਰ ਇੱਥੇ ਆਏ ਆ ਫੇਰ ਆਖਿਆ ਉਹਨੇ ਗਾੜੇ ਆ ਵੀ ਸਾਨੂੰ ਆਪਣੀ ਸਮੱਸਿਆ ਦੱਸ ਲੈਣ ਦੋ ਉਹ ਸਾਨੂੰ ਉੱਤੇ ਨਹੀਂ ਜਾਣ ਦਿੰਦੇ ਸਮੱਸਿਆ ਵੀ ਅਫਸਰ ਸੁਣਦਾ ਏਡਾ ਹੰਕਾਰੀ ਆ ਹੁਣ ਜਦੋਂ ਅਫਸਰ ਥੱਲੇ ਆਊਗਾ ਸਾਡੀ ਸਮੱਸਿਆ ਸੁਣੂਗਾ ਤੇ ਫੇਰ ਧਰਨਾ ਚੁੱਕੇ ਜਾਊਗਾ ਸ਼੍ਰੀ ਚਾਟੀਵੈਂਟ ਸੁਭਾ ਪ੍ਰਸਕਤਰ ਖਸਾਂਚਿਕਰ ਕਮੇਟੀ ਪੰਜਾਬ ਕੋਟ ਬੱਡਾ ਤੋਂ ਅੱਜ ਜਿਹੜਾ ਸੀ ਪਾਸਪੋਰਟ ਦਫ਼ਤਰ ਜਿਹੜਾ ਸਾਡਾ ਇੱਥੇ ਮਸਲਾ ਬਣਿਆ ਸੀ ਉਹ ਮਸਲਾ ਇਹ ਹੀ ਵੀ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਇੱਥੇ ਜਿਹੜਾ ਵੀ ਅਫਸਰ ਆਉਂਦਾ ਵਾ ਉਹ ੱੱੱਕਾ ਕਰਦਾ ਲੋਕਾਂ ਦੇ ਨਾਲ ੱੱੱਕਾ ਇਹ ਕਰਕੇ ਵੀ 5-7 ਫੇਰੇ ਮਰਾਉਣ ਤੋਂ ਬਾਅਦ ਉਹਨਾਂ ਦੇ ਬਾਹਰਲੇ ਪਾਸੇ ਏਜੰਟ ਬੈਠੇ ਇੱਥੇ ਉਹ ਏਜੰਟ ਜਿਹੜੇ ਆ ਉਹ ਰਿਸ਼ਵਤ ਜਿਹੜੀ ਆ ਵੱਡੇ ਲੈਵਲ ਤੇ 50000 ਕੋ 40000 ਕੋ 30000 ਜ ਅੰਦਰ ਜਾਂਦਾ ਵਾ ਤੇ ਉਹਦਾ ਪਾਸਪੋਰਟ ਬਣ ਕੇ ਬਾਹਰ ਆ ਜਾਂਦਾ ਸੋ ਅਸੀਂ ਵੀ ਬੇਨਤੀ ਕੀਤੀ ਆ ਵੀ ਦੂਜਾ ਕਨੈਕਲ ਦਾ ਸਾਡਾ ਉਹ ਜਦੋਂ ਜਦ ਸਾਨੂੰ ਉਹਨਾਂ ਮਿਲ ਨਾ ਦਿੱਤਾ ਫਿਰ ਉਹਦੇ ਵਿਰੋਧ ਦੇ ਵਿੱਚ ਉਹ ਲੁੱਟ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਧਰਨਾ ਲਾਇਆ ਹੈ ਤੇ ਜਿਹੜਾ ਹੁਣ ਸਾਡੇ ਇੱਥੇ ਆਗੂਆਂ ਦੀ ਬਹਿ ਕੇ ਗੱਲ ਹੋਈ ਆ ਤੇ ਉਹਨੇ ਸਿਰੇ ਜਿਹੜਾ ਸੁੰਦਾ ਮੇਅਰ ਪ੍ਰਬੰਧਕ ਨੇ ਵਿਸ਼ਵਾਸ ਦਿਵਾਇਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਤੁਹਾਡਾ ਇਦਾਂ ਦਾ ਕੋਈ ਮਸਲਾ ਇਹ ਖਦਲ ਖਰਾਬੀ ਵਾਲਾ ਨਹੀਂ ਹੋਊਗਾ ਤੇ ਨਾਲ ਜਿਹੜੇ ਸਾਡੇ ਮਸਲੇ ਨਾਲ ਸਾਡੇ ਕਿਸਾਨਾਂ ਦੇ ਜਾਂ ਜਿਹੜੇ ਸਾਡੇ ਧਰਨੇ ਦੇ ਵਿੱਚ ਅੱਜ ਇੱਥੇ ਬੈਠੇ ਸਾਰੇ ਇੱਥੇ ਲੋਕਾਂ ਦੇ ਬਹਿ ਕੇ ਮਸਲੇ ਹੱਲ ਕਰਾਉਣ ਤੋਂ ਬਾਅਦ ਜਿਹੜਾ ਅੱਜ ਇੱਥੇ ਧਰਨਾ ਜਿਹੜਾ ਸਮਾਪਤ ਕੀਤਾ ਵਾ ਸੋ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਆਪਣਾ सिस्टम सही कर फिर वापसों ने बहुत है उनका एक दो पेंडिंग केस था तो वो जल्दी आना चाह रहे थे लाइन को लाइन को बाईपास करके तो हमने कहा कि आप अपने केसेस भेज दें क्योंकि सिस्टम से लाइन से सब नंबर लग रहे हैं तो उसमें फिर बेसिकली इतने में बिना पेशेंट्स के उन्होंने धरने लगा दिए उनके केसेज सोल्व हो गए सॉर्ट आउट हो गया वो सारे इश्यूज दे आर हैप्पी उनके जितने भी किसी से हमने सारे जितने भी ग्रीवेंस थे सारे सॉल्व कर दिए कॉरपोरेट डिपार्टमेंट के अकॉर्डिंग प्रोटोकॉल जो है उसके साथ जो अपॉइंटमेंट के जरिए चलता है काम तो कोई ना कहीं इसमें दिक्कत आती होगी तो नहीं एक दो हमारे दो चल रहे हैं तो हमने ओपन हाउस कर रखे कि कोई बिना अपॉइंटमेंट भी आ सकता है तो वो तो है ही और एक है जो अपॉइंटमेंट से आते हैं तो अब जो अपॉइंटमेंट वाले लोग आते हैं उनको प्रायोरिटी चाहिए होती है हर जगह बिकॉज वो लेके आए हैं सिस्टम से तो उसमें थोड़ा सा कई बार सिस्टम में क्लैश हो जाता है कि किसको पहले प्रायोरिटी देनी है तो ये उसी का था बिकॉज उनके पास कोई अपॉइंटमेंट नहीं था तो वो चाहते हमारे केसेस पहले हो और जो दूसरे हैं बेसिकली पुराने वा, जो अपॉइंटमेंट वाले हैं वो चाहते हैं हमें प्रायोरिटी मिले तो इट वॉज समथिंग जो दोनों के बीच हमने सॉर्ट आउट कर दिया बैठ के बातों को दो महीने पुराने हमारे 2 ਮਹੀਨੇ ਪੁਰਾਣੇ ਹਾਂ ਤਾਂ ਉਹਨਾਂ ਕਾ ਉਹਨਾਂ ਮੇ ਇਸ਼ੂਸ تھے ਤਾਂ हमने ਸ਼ੌਟ ਆਊਟ ਕਰ ਲਈਏ ਉਹ ਸਾਰੇ ਬੈਠ ਕੇ ਅਬ ਉਹਨਾਂ ਕੋਈ ਨਾ ਕੋਈ ਡਾਕੂਮੈਂਟ ਸ਼ੌਰਟੇਜ تھا ਜੋ ਵੀ ਥਾ जो इंक्वायरियाँ गई हुई हैं जैसे एक केस में पुलिस के पास उनका जवाब पेंडिंग था एक में मैंने ओवर रूल किया है केस में जिसमें जब पुलिस जवाब ही नहीं दे रही थी ठीक है तो अब जहाँ पे पुलिस के पास पेंडिंग है या किसी और एजेंसी के पास कोई कागज पेंडिंग है तो जब तक हमें जवाब नहीं आता तो हम उसमें कुछ कर नहीं सकते न? तो हमने तो तो लोगों तो का एलिगेशन काफ़ी टाइम से चक्कर लगा रहे हैं इस तरह तो का हाँ तो हाँ तो अगर आपके पास कोई डॉक्यूमेंट नहीं है आपका अगर कहीं हमने भेजा हुआ है कि भाई किसी का जवाब नहीं आया किसी का किसी एजेंसी का तो हमें उसका तो वेट करना पड़ेगा ना हम लोग भी कई बार हो जाता अचानक छुट्टी आ जाती है सरकारी तो उसमें जो अपॉइंटमेंट्स होती हैं वो जो लोग आते हैं उनको बहुत दिक्कत का सामना करना पड़ता है वो पासपोर्ट के ऑफिस की तरफ से कोई सहूलत उनके लिए तो आपने को बना रखा है किस चीज़ के लिए कोई सरकारी छुट्टी आ जाती है उस दिन उसके हाँ। अपॉइंटमेंट में जो लोग यहाँ पर आते हैं तो उनको हम रिशेड्यूल करते हैं हम फिर उन्हें सैटरडे को बुलाते हैं या करते हैं उन्हें पहले बता दिया जाता है तो अगर एकदम आती है जैसे लास्ट ईयर आई थी एक तो हमने फिर उनकी सारी रिशेड्यूल कर दी थी सैटरडे को तो वो हम लोग रिशेड्यूल करते हैं तो उनका नुकसान नहीं होने देते तो वो उस तरीके से चलता है पूरा करके ओके